ਦੇ ਮਾਰਵੀ ਅਸੀਂ ਦੇਖਦੇ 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 চা কে সমে চ

シリバイクリンギターマーカーシリバイクリンギターパレード ਭਾਟੀ ਜਨਤਾ ਪਾਰਟੀ ਦੇ ਮੇਰੇ ਨਾਲ ਮੇਰੇ ਜ਼ਿਲ੍ਹੇ ਦੇ ਸਾਥੀ ਸਾਡੇ ਜਨਾਬ ਅਕਸਰ ਸਟੇਫ ਕਫਰੀ ਜੀ ਅਮਿਤ ਮਿਸ਼ਰਾ ਜੀ ਜਿਹੜੇ ਵੀਰ ਗਗਨਕੀਜਾ ਜੀ ਡਾਕਟਰ ਰਾਮਨ ਜੀ ਵਿਕੀਸ਼ ਗੱਗ ਜੀ ਰੰਡਾਵਾ ਬਰਾੜਾ ਰਾਮ ਰਤਨ ਜਿੰਦਲ ਜੀ ਗਗਨ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਮੈਂ ਫਰੀਦਕੋਟ ਨਿਵਾਸੀਆਂ ਨੂੰ ਔਰ ਧੰਨਵਾਦ ਕਰਨਾ ਚਾਹੁੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਰੇਲਵੇ ਮਨਿਸਟਰ ਦਾ ਔਰ ਔਰ ਰਵਨੀਤ ਬਟੂ ਜੀ ਦਾ ਕਿਉਂਕਿ ਪੰਜਾਬ ਦੇ ਜਿਹੜਾ ਫਰੀਦਕੋਟ ਔਰ ਫਿਰੋਜ਼ਪੁਰਾ ਬਿਲਕੁਲ ਰਿਮੋਟ ਏਰੀਏ ਦੇ ਵਿੱਚ ਪੈਂਦਾ ਔਰ ਸਾਰੇ ਭਾਰਤ ਨਾਲ ਜੁੜਨ ਵਾਸਤੇ ਜਿਹੜਾ ਸਾਨੂੰ ਸਸਤਾ ਜਿਹੜਾ ਉਹ ਰੂਟ ਜਿਹੜਾ ਜਿਹੜਾ ਪੈਂਦਾ ਸਫਰ ਪੈਂਦਾ ਉਹ ਰੇਲਵੇ ਦਾ ਪੈਂਦਾ ਸੋ ਇਹਦੇ ਨਾਲ ਅਸੀਂ ਦਿੱਲੀ ਨਾਲ ਔਰ ਦੇਸ਼ ਦੇ ਹੋਰ ਜਿਹੜੇ ਰਾਜਾਂ ਦੇ ਨਾਲ ਜੁੜ ਸਕਾਂਗੇ ਔਰ ਮੈਂ ਕਿਉਂਕਿ ਫਰੀਦਕੋਟ ਇੱਕ ਐਜੂਕੇਸ਼ਨਲ ਹੱਬ ਹੈ ਇਸ ਕਰਕੇ ਇੱਥੇ ਸਾਰੇ ਭਾਰਤ ਚੋਂ ਜਿਹੜੇ ਵਿਦਿਆਰਥੀ ਆਉਂਦੇ ਆ ਡਾਕਟਰ ਸਾਹਿਬਾਨ ਆਉਂਦੇ ਆ ਇੱਥੇ ਵੱਡੀਆਂ-ਵੱਡੀਆਂ ਜਿਹੜੀਆਂ ਕਾਨਫਰੰਸਾਂ ਹੁੰਦੀਆਂ ਤਾਂ ਉਹ ਹੁਣ ਅਸੀਂ ਜਿਹੜਾ ਉਹ ਸੌਖੇ ਢੰਗ ਨਾਲ ਦੇਸ਼ ਨਾਲ ਵੀ ਜੁੜ ਸਕਾਂਗੇ ਅਸੀਂ ਵੀ ਜਿਹੜਾ ਦੇਸ਼ ਦੇ ਹੋਰ ਹਲਕਿਆਂ ਵਿੱਚ ਜਾ ਸਕਾਂਗੇ ਔਰ ਹੋਰ ਦੇਸ਼ ਦੇ ਹਿੱਸਿਆਂ ਤੋਂ ਜਿਹੜੇ ਲੋਕ ਆ ਉਹ ਇੱਥੇ ਆ ਸਕਣਗੇ ਤੇ ਲਈ ਇੱਕ ਸਫਰ ਜਿਹੜਾ ਸੁੱਕਾ ਹੋ ਜੇ ਜਿੰਨਾ ਦੋ ਗੱਡੀਆਂ ਭੰਦ ਹੋਈਆਂ ਜਾਂਦਾ ਤੇ ਸ਼ਤਾਬ ਹੋਈ ਉਹਦੇ ਲਈ ਵੀ ਸਾਰੇ ਇੱਥੇ ਖੜੇ ਆ ਇਹ ਉਹਨਾਂ ਨਾਲ ਅਸੀਂ ਰੇਲਵੇ ਵਿਭਾਗ ਨਾਲ ਪਹਿਲਾਂ ਤੁਸੀਂ ਚਿੱਠੀ ਪੱਤਰ ਵਿਆਰ ਕਰ ਰਹੇ ਹੋ ਤਾਂ ਉਹਦੇ ਲਈ ਵੀ ਛੇਤੀ ਤੋਂ ਛੇਤੀ ਜਿਹੜਾ ਹੈਗਾ ਮੈਂ ਜਲਦੀ ਰੇਲਵੇ ਮਿਨਿਸਟਰ ਨੂੰ ਮਿਲਣ ਜਾ ਰਿਹਾ ਸਾਡੇ ਰਾਜ ਸਭਾ ਮੈਂਬਰ ਸਾਹਿਬਾਨ ਨਾਲ ਐਮਪੀ ਸਾਹਿਬਾਨ ਨਾਲ ਮੇਰੀ ਗੱਲਬਾਤ ਹੋਈ ਹੈ ਤਾਂ ਅਸੀਂ ਉਹਦੇ ਲਈ ਵੀ ਮੰਗ ਉਠਾਵਾਂਗੇ ਉਹ ਡਿਪਾਰਟਮੈਂਟ ਵੱਲੋਂ ਵੀ ਇਹਨਾਂ ਨੇ ਵਿਸ਼ਵਾਸ ਤੋਂ ਆਇਆ ਕਿ ਅਸੀਂ ਵੀ ਆਪਦੇ ਵੱਲੋਂ ਚਿੱਠੀ ਪੱਤਰ ਵਿਹਾਰ ਕਰਕੇ ਉਹ ਵੀ ਜਲਦੀ ਤੋਂ ਜਲਦੀ ਟ੍ਰੇਨਾਂ ਚਾਲੂ ਕਰਾਵਾਂਗੇ ਤਾਂ ਕਿ ਸੀ ਪੂਰੇ ਭਾਰਤ ਨਾਲ ਕੋਈ ਜਨਤਾ ਜਿਹੜੀ ਟ੍ਰੇਨ ਹੈ ਉਹ ਬੰਬੇ ਤੱਕ ਜਾਂਦੀ ਹੈ ਬਹੁਤ ਲੰਬੀ ਟ੍ਰੇਨ ਆ ਪੰਜਾਬ ਮੇਲ ਵੀ ਬੰਬੇ ਜਾਂਦੀ ਹੈ ਤਾਂ ਹੋਰ ਵੀ ਜਿਹੜੀਆਂ ਕੁਝ ਟ੍ਰੇਨਾਂ ਪਹਿਲਾਂ ਦੀਆਂ ਵੀ ਬੰਦ ਆ 84 ਤੋਂ ਬਾਅਦ ਕੁਝ ਟ੍ਰੇਨਾਂ ਬੰਦ ਹੋ ਉਹ ਵੀ ਜਿੱਥੋਂ ਤੱਕ ਆਉਂਦੀਆਂ ਅਸੀਂ ਕੋਸ਼ਿਸ਼ ਕਰਾਂਗੇ ਭਾਰਤ ਸਰਕਾਰ ਦੇ ਧਿਆਨ ਚ ਲੈ ਕੇ ਉਹਨਾਂ ਨੂੰ ਵੀ ਫਿਰੋਜ਼ਪੁਰ ਤੱਕ ਲੈ ਕੇ ਜਾਈਏ। ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਇਸ ਬੰਦੇ ਭਾਰਤ ਦਾ ਜੋ ਕਿ ਫਿਰੋਜ਼ਪੁਰ ਤੋਂ ਵਾਇਆ ਪਠਿੰਡਾ ਥੂਰੀ ਪਟਿਆਲਾ ਰਾਜਪੁਰਮ ਵਾਲਾ ਹੋ ਕੇ ਦਿੱਲੀ ਜਾਊਗੀ। ਤੇ ਸਭ ਨੂੰ ਇਸ ਦੀ ਬਹੁਤ-ਬਹੁਤ ਮੁਬਾਰਕਾਂ। ਮੈਂ ਡਾਕਟਰ ਪਰਮਿੰਦਰ ਸਿੰਘ ਰਟਾਇਰਡ ਪ੍ਰਿੰਸੀਪਲ ਸਰਕਾਰੀ ਬੀਂਦਰਾ ਕਾਲ ਜੀਕੋਟ ਬਾਬਾ ਬਨੀ ਵਿਚਾਰਸ਼ੋਮ ਪ੍ਰਾਪਤ ਮਕਦਸ ਅਸਤੀ ਤੋਂ ਇਲਾਕਾ ਨਿਵਾਸੀਆਂ ਦੇ ਵੱਲੋਂ ਭਾਰਤੀ ਸਰਕਾਰ ਦੇ ਵੱਲੋਂ ਜੋ ਟ੍ਰੇਨ ਬੰਦੇ ਮਾਤਰਮ ਫਰੋਇਪੁਰ ਤੋਂ ਦਿੱਲੀ ਚਲਾਈ ਗਈ ਹੈ ਉਸ ਦੇ ਲਈ ਭਾਰਤ ਸਰਕਾਰ ਨੂੰ ਇਲਾਕਾ ਨਿਵਾਸੀਆਂ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਹਾਂ ਔਰ ਨਾਲ ਹੀ ਬੇਨਤੀ ਕਰਦਾ ਹਾਂ ਕਿ ਜਿਹੜੀ ਜਨਤਾ ਟ੍ਰੇਨ ਫਰੋਇਪੁਰ ਤੋਂ ਬੰਬਈ ਜਾਂਦੀ ਸੀ ਉਹ ਬੰਦ ਕੀਤੀ ਹੈ ਉਸ ਨੂੰ ਵੀ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ ਤਾਂ ਜੋ ਇਲਾਕਾ ਨਿਵਾਸੀਆਂ ਨੂੰ ਬਹੁਤ ਫਾਇਦਾ ਹੋਵੇ ਤੁਹਾਡਾ ਸੁਪਨਿਆਂ ਦਾ ਇੱਕ ਵਾਰ ਇਲਾਕਾ ਨਿਵਾਸੀਆਂ ਦੇ ਵੱਲੋਂ ਮਹਾਕਾਲ ਸਵਰਗ dham ਸੇਵਾ ਸੋਸਾਇਟੀ ਫਲੀਟ ਕੋਰਡ ਦੇ ਬਹੁਤ-ਬਹੁਤ ਧੰਨਵਾਦ